ਜੀਵ, ਜਦੋਂ ਨਾਮ ਜਪਦਾ ਜਪਦਾ ਤੇਰਾ ਮਨ ਸਾਫ਼ ਹੋ ਗਿਆ, ਤੇਰੇ ਅੰਤਰਾਤਮੇ ਜਦੋਂ ਉਹ ਸ਼ੀਤਲਤਾ ਪ੍ਰਗਟ ਹੋਈ, ਨਿਰਗੁਣ ਸਰੂਪ ਨਿਜ ਸਰੂਪ ਪ੍ਰਗਟ ਹੋਇਆ, ਉਹ ਜਿਹੜਾ ਨਿਜ ਸਰੂਪ ਖੰਡਾਂ ਬ੍ਰਹਮੰਡਾਂ ਦੇ ਵਿੱਚ ਵਾਹਿਗੁਰੂ ਉਸ ਨੂੰ ਕਿਹਾ ਜਾਂਦਾ, ਪਸਰਿਆ ਹੋਇਆ ਹੈ। ਹੇ ਜੀਵ, ਉਹੀ ਤੇਰਾ ਘਰ ਹੈ। ਤੇਰਾ ਘਰ ਤੇਰੇ ਅੰਦਰ ਹੀ ਹੈ, ਬਾਹਰ ਨਹੀਂ ਹੈ। ਅੰਤਰ ਆਤਮੇ ਜਿਹੜਾ ਵਾਹਿਗੁਰੂ ਦਾ ਉਹ ਨਿਰਗੁਣ ਸਰੂਪ ਹੈ। ਹੇ ਜੀਵ, ਜਦੋਂ ਤੂੰ ਨਾਮ ਦੇ ਦੁਆਰਾ ਬੈਖਰੀ ਮਧਮਾ ਪਸੰਤੀ ਪਰਾ ਦੇ ਦੁਆਰਾ ਨਿਰਗੁਣ ਮੰਡਲ 'ਚ ਪਹੁੰਚਿਆ, ਉੱਥੇ ਅਨੁਭਵ ਪ੍ਰਕਾਸ਼ ਹੋਇਆ, ਦੇਖਿਆ ਕਿ ਚੇਤਨ ਸੱਤਾ ਵਾਹਿਗੁਰੂ ਪਸਰ ਰਿਹਾ ਹੈ, ਉਹੀ ਤੇਰਾ ਘਰ ਹੈ, ਉਹੀ ਤੂੰ ਹੈ, ਤੂੰ ਹੀ ਉਹ ਹੈ ਤੇ ਉਹੀ ਤੂੰ ਹੈ। ਹੁਣ ਤੈਨੂੰ ਜੀਵ ਹੋਣ ਦੀ ਮੈਲ ਲੱਗੀ ਹੋਈ ਹੈ।